ਕੱਲੇ ਬੈਠੇ ਹੈ ਦਿਆਲ ਜਾ ਕੇ ਕਰ ਦੇ ਕਰ ਲੈ ਜਵਾਲ ਕੱਲੇ ਬੈਠੇ ਹੈ ਦਿਆਲ ਜਾ ਕੇ ਕਰ ਦੇ ਸਵਾਲ ਅੱਗੇ ਆਜ ਦੀ ਦੇ ਨਾਲ ਕਰ ਝੋਲੀ ਉਹਨਾਂ ਦੇ ਮੂਹਰੇ ਜਾ ਕੇ ਦੁੱਖੜੇ ਫਰੋਲੀ ਉਹਨਾਂ ਦੇ ਕਿਆ ਅਕਾਂਤ ਬੈਠੇ ਹੈ ਤੇਰੇ ਤੇ ਮਿਹਰ ਕਿਰਪਾ ਕਰਨਗੇ ਬੇਨਤੀ ਕਰ ਲੈ ਸ਼ਾਮਦਾਰਸ਼ੀ ਫਕੀਰ ਸਮ ਕੰਗਲਾ Amir ਤਰਾਉਣ ਤੁਹਾਡੀ ਧੀਰ ਸਦਾ ਬਖਸ਼ਿੰਦ ਹੈ ਪਰਮਦੇਵਾਲੂ ਕਿਰਪਾ ਦੇ ਸਿੰਧ ਹੈ ਸਦਾਈ ਸਮ ਦ੍ਰਿਸ਼ਟੀ ਹੈ ਤੈਨੂੰ ਤਸੱਲੀ ਹੋ ਜਾਈ ਤੂੰ ਉਹਨਾਂ ਦਾ ਦਰਸ਼ਨ ਜਾ ਕੇ ਅੰਦਰ ਕਰ ਲੈ ਭੂਰੇ ਦੇ ਵਿੱਚ ਤੇ ਜੋ ਤੈਨੂੰ ਪ੍ਰਵੇਸ਼ਨ ਕਿਹਾ ਉਹਦੇ ਤੇ ਵਿਸ਼ਵਾਸ ਕਰੀ ਬੜੇ ਬੜੇ ਨਾਮ ਰਾਜ ਆ ਕੇ ਪਾ ਗਏ ਮੁਰਾਦ ਤੂੰ ਵੀ ਕਰ ਫਰਿਆਦ ਜਾ ਕੇ ਕੋਲ ਉਹਨਾਂ ਦੇ ਅੱਗੇ ਜਾ ਕੇ ਦੁੱਖੇ ਖਰੋਲ ਹੁੰਦਾ ਬੜੇ ਬੜੇ ਲੋਕ ਇਥੋਂ ਯਾਨੀ ਆਪਣੇ ਮਨੋ ਕਾਮਨਾ ਸਤਗੁਰ ਦੇ ਦਰ ਤੋਂ ਪਾ ਕੇ ਕਿਹੜਾ ਤੂੰ ਅੱਜ ਕੱਲਾ ਆਇਆ ਹਜ਼ਾਰਾਂ ਇਥੋਂ ਅੱਗੇ ਇਸ ਤੱਕ ਪਾ ਗਏ ਹੈ ਵੀ ਇਸ ਖਜ਼ਾਨੇ ਦੇ ਵਿੱਚ ਜਿਹੜਾ ਕਮੀ ਹੈ ਆਪਣੇ ਪ੍ਰੇਮ ਦੀ ਕਮੀ ਹੈ ਵਿਸ਼ਵਾਸ ਦੀ ਕਮੀ ਹੈ ਪਰ ਜਿਹੜਾ ਨਰੰਗਕਾਰ ਦਾ ਖਜ਼ਾਨਾ ਉਹਦੇ ਵਿੱਚ ਕੀ ਕਮੀ ਹੈ ਜਿਹੜੇ ਜਨਮ ਵਿਜੋਗੀ ਹੋ ਗਏ ਆਣ ਕੇ ਸੰਜੋਗੀ ਵੀ ਜਿਨ੍ਹਾਂ ਦੇ ਪੁੱਤਰ ਕਈ ਯਨਮ ਕਿਸਮਤ ਵਿੱਚ ਨਹੀਂ ਸੀ ਉਹਨਾਂ ਨੂੰ ਵੀ ਇਸ ਸਤਗੁਰ ਦੇ ਦਰੋਂ ਵੀ ਖੈਰ ਮਿਲੀ ਜਿਹੜੇ ਜਨਮ ਵਿਜੋਗੀ ਹੋ ਗਏ ਆਣ ਕੇ ਸੰਜੋਗੀ ਆਦ ਕਰਮਾਂ ਦੇ ਰੋਗੀ ਆਏ ਰਾਜੀ ਕਰਤੇ ਮੁਰਦਾ ਨਾ ਖਾਲੀ ਸਵਾਲੀ ਇਸ ਦਾਤੇ ਵੇ ਜਿਹੜੇ ਕਈ ਜਨਮਾਂ ਦੇ ਰੋਗ ਰੋਗੀ ਪੁਰਸ਼ ਸੀ ਉਹਨਾਂ ਦੇ ਰੋਗ ਖਤਮ ਹੋ ਗਏ ਇਹ ਸਤਗੁਰ ਦਾ ਦਾਰੀ ਐਸਾ ਹੈ ਇਹ ਤੋਂ ਕੋਈ ਵੀ ਖਾਲੀ ਨਹੀਂ ਜਾ ਸਕਦਾ ਪੂਰੀ ਹੋ ਜੂ ਤੇਰੀ ਆਸ ਕਰ ਲਈ ਵਿਸ਼ਵਾਸ ਸੁਣ ਸੁਣ ਕੇ ਵਿਲਾਸ ਅਨਮੋਲ ਉਹਨਾਂ ਦੇ ਅੱਗੇ ਜਾ ਕੇ ਦੁੱਖ ਦੇ ਖਰੋਲ ਉਹਨਾਂ ਦੇ ਤੇਰੀ ਜਿਹੜੀ ਪੂਰਨ ਆਸ਼ਾ ਹੈ ਉਹ ਪੂਰੀ ਹੋ ਪਹਿਲਾਂ ਤੂੰ ਵਿਸ਼ਵਾਸ ਪੂਰੀ ਹੋ ਜੂ ਤੇਰੀ ਆਸ ਕਰ ਲਈ ਵਿਸ਼ਵਾਸ ਸੁਣ ਕੇ ਦਲਾਸਤ ਅਨਮੋਲ ਉਹਨਾਂ ਦੇ ਕਿ ਜਿਹੜੇ ਬਚਨ ਹੈ ਬੇਮੁੱਲੇ ਬੇਕੀਮਤੀ ਉਹਨਾਂ ਨੂੰ ਕਿਤੇ ਸੱਟ ਨਾ ਦੇ ਅੱਗੇ ਜਾ ਕੇ ਦੁੱਖੜੇ ਫਰੋਲ ਉਹਨਾਂ ਹੈ ਬਲੌਂਦੇ ਪ੍ਰੇਮ ਨਾਲ ਜੋ ਵੀ ਕਰਦੇ ਜਮਾਲ ਰਾਉ ਰੰਗ ਦਾ ਖਿਆਲ ਇਹਨਾਂ ਦੇ ਦੁਆਰੇ ਨਾ ਹੋਈਏ ਮਨਜ਼ੂਰ ਸਾਧ ਰ ਪਿਆਰੇ ਅਕੇ ਰਾਜਾ ਰੰਗ ਜੋ ਵੀ ਉਹਦਾ ਇਹਨਾਂ ਦੇ ਦਰਤੇ ਉਹਨਾਂ ਨੂੰ ਸਮਾਲ